ਹਾਂਜੀ, ਇੱਕ ਨਵਾਂ ਫੈਬਰਿਕ ਲੈ ਕੇ ਆਇਆ ਤੁਹਾਡੇ ਲਈ, ਗੋਲਡ ਕਲੈਕਸ਼ਨ ਫੈਬਰਿਕ ਆਇਆ, ਬਹੁਤ ਹੀ ਸੋਹਣਾ ਫੈਬਰਿਕ ਡਿਜੀਟਲ ਪ੍ਰਿੰਟ ਦੇ ਵਿੱਚ, ਉਹ ਵੀ ਬਹੁਤ ਹੀ ਸੋਹਣਾ ਫੈਬਰਿਕ ਹੈ ਜੀ। ਡਿਜੀਟਲ ਪ੍ਰਿੰਟਿੰਗ ਰਹੂਗੀ, ਫੈਬਰਿਕ ਬਹੁਤ ਪਿਆਰਾ ਜੀ। ਡਿਜੀਟਲ ਪ੍ਰਿੰਟਿੰਗ ਦੇ ਨਾਲ ਫੈਬਰਿਕ ਬੜਾ ਸੋਹਣਾ ਹੈ ਜੀ, ਸੀਰੀਅਸਲੀ ਬਹੁਤ ਪਿਆਰਾ ਫੈਬਰਿਕ ਹੈ ਜੀ। ਔਰ ਤੁਹਾਨੂੰ ਇਹ ਮਾਰਕੀਟ ਦੇ ਵਿੱਚ 1200 ਜਾਂ 1300 ਦਾ ਮਿਲੂਗਾ ਜੀ। ਕਾਟਨ ਲਾਨ ਫੈਬਰਿਕ 1200, 1300 ਹਰੇਕ ਦੁਕਾਨਦਾਰ ਸੇਲ ਕਰਦਾ ਹੈ। ਅਸੀਂ ਲਾਈ ਹੋਈ ਹੈ ਸੇਲ ਜੀ, ਸੇਲ ਦੇ ਵਿੱਚ ਹਰੇਕ ਆਈਟਮ ਦਾ ਜੀ ਬਹੁਤ ਵਧੀਆ ਫਾਇਦਾ ਕਰ ਰਹੇ ਹੈਗੇ। ਬਹੁਤ ਜ਼ਿਆਦਾ ਸੋਹਣੀ ਕਲੈਕਸ਼ਨ ਲਾਈ ਹੋਈ ਆਪਾਂ, ਹਰੇਕ ਆਈਟਮ ਦੇ ਉੱਪਰ ਆਫਰ ਲਾਈ ਹੋਈ ਹੈ। ਨਵੀਆਂ ਨਵੀਆਂ ਕਲੈਕਸ਼ਨਾਂ ਰੋਜ਼ ਦੀ ਰੋਜ਼ ਆ ਰਹੀਆਂ ਨੇ ਔਰ ਰੋਜ਼ ਦੀ ਰੋਜ਼ ਸੇਲ ਹੋ ਰਹੀਆਂ ਨੇ। ਜਲਦੀ ਤੋਂ ਜਲਦੀ ਬੁਕਿੰਗ ਕਰਵਾ ਲਿਆ ਕਰੋ ਜੀ WhatsApp ਦੇ ਉੱਪਰ, ਜਾਂ ਵਿਜ਼ਿਟ ਕਰੋ ਅਲੀਸ਼ੇਰ ਵਾਲਿਆਂ ਦੇ ਕੱਪੜੇ ਸ਼ੋਰੂਮ ਦੇ ਵਿੱਚ। ਹਰੇਕ ਆਈਟਮ ਦੇ ਉੱਪਰ ਭਾਰੀ ਡਿਸਕਾਊਂਟ ਚੱਲ ਰਿਹਾ ਜੀ। ਬਹੁਤ ਹੀ ਸੋਹਣੀ ਸੋਹਣੀ ਆਈਟਮਾਂ ਆਪਣੇ ਕੋਲ ਨਵੀਂ ਦੇ ਨਵੀਂ ਡੇਲੀ ਡੇਲੀ ਅਪਡੇਟ ਆ ਰਹੀਆਂ ਨੇ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਨਲਾਈਨ ਆਪਣਾ ਆਰਡਰ ਬੁੱਕ ਕਰਵਾ ਲਓ ਜੀ ਜਾਂ ਵਿਜ਼ਿਟ ਕਰੋ। ਇੱਕੋ ਇੱਕ ਨਾਮ ਯਾਦ ਰੱਖੋ ਜੀ, ਅਲੀਸ਼ੇਰ ਵਾਲਿਆਂ ਦਾ ਕੱਪੜਾ ਸ਼ੋਰੂਮ। ਫੈਬਰਿਕ ਦੇਖੋ ਜੀ ਕਿੰਨਾ ਪਿਆਰਾ ਹੈ, ਪ੍ਰਿੰਟਿੰਗ ਦਾ ਉਠਾ ਦੇਖੋ ਜੀ ਕਿੰਨਾ ਪਿਆਰਾ ਪ੍ਰਿੰਟ ਹੈ ਜੀ, ਡਿਜੀਟਲ ਪ੍ਰਿੰਟ ਹੈ, ਬਹੁਤ ਹੀ ਪਿਆਰਾ। ਬਲੈਕ ਕਲਰ ਰਹੂਗਾ ਜੀ, ਬੜਾ ਪਿਆਰਾ ਦੇਖੋ ਜੀ। ਇੱਕ ਰਹੂਗਾ ਬੜਾ ਪਿਆਰਾ ਮਰਜੈਂਟਾ ਕਲਰ ਇਹਦੇ ਵਿੱਚ, ਇੱਕ ਰਹਿਣ ਵਾਲਾ ਦੇਖੋ ਜੀ ਪੀਕੌਕ ਕਲਰ, ਬਹੁਤ ਹੀ ਸੋਹਣੇ ਸੋਹਣੇ ਕਲਰ ਨੇ ਇਹਦੇ ਵਿੱਚ, ਤਿੰਨੇ ਸ਼ੇਡ ਹੀ ਬਹੁਤ ਸੋਹਣੇ ਨੇ। ਡਿਜ਼ਾਈਨਿੰਗ ਦੀ ਗੱਲ ਕਰਾਂ, ਬਹੁਤ ਹੀ ਪਿਆਰੀ ਡਿਜ਼ਾਈਨਿੰਗ ਹੈ ਜੀ। ਆਣਾ ਕਿੱਥੇ ਹੈ? ਅਲੀਸ਼ੇਰ ਵਾਲਿਆਂ ਦੇ ਕੱਪੜੇ ਸ਼ੋਰੂਮ ਦੇ ਵਿੱਚ। ਅਲੀਸ਼ੇਰ ਵਾਲਿਆਂ ਦੇ ਕੱਪੜੇ ਸ਼ੋਰੂਮ ਦੇ ਵਿੱਚ, ਜਿੱਥੇ ਕਿ ਤੁਹਾਡੇ ਭਾਰੀ ਫਾਇਦੇ ਹੋਣੇ ਨੇ। ਸੇਲ ਮੇਲਾ ਆਪਣਾ ਸਟਾਰਟ ਹੋ ਗਿਆ ਜੀ। ਕਲਰ ਚੈੱਕ ਕਰ ਲਓ ਇੱਕ ਵਾਰ ਤਾਂ। ਪਹਿਲਾਂ ਬਲੈਕ ਆ ਰਿਹਾ ਜੀ ਆਪਣੇ ਕੋਲ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਫੈਬਰਿਕ ਹੈ। ਆਪਾਂ ਲਾ ਕੇ ਦੇਵਾਂਗੇ ਸੂਟ ਤੁਹਾਨੂੰ 600 ਰੁਪਏ ਦਾ। 5 ਮੀਟਰ ਸੂਟ ਸਿਰਫ 600 ਰੁਪਏ ਦਾ ਦੇਵਾਂਗੇ ਜੀ। ਬਹੁਤ ਹੀ ਹੈਰਾਨੀ ਵਾਲਾ ਪ੍ਰਾਈਸ ਹੈਗਾ, 600 ਰੁਪਏ ਓਨਲੀ।